ਬਾਈ ਜੀ, ਆਉਣ ਵਾਲੀਆਂ ਜਿਹੜੀਆਂ ਆਪਣੀਆਂ ਨਸਲਾਂ ਕਦੇ ਵੀ ਆਪਾਂ ਨੂੰ ਮਾਫ ਨਹੀਂ ਕਰਨਗੀਆਂ।
ਰਾਹਗੀਰ ਲੰਘਦੇ, ਕੋਈ ਬੱਚੇ ਆ ਮੋਟਰਸਾਈਕਲ ਤੇ, ਕੋਈ ਸਿਆਣਾ ਬਜ਼ੁਰਗ ਆ, ਇੱਥੇ ਬਿਲਕੁਲ ਦੀਂਹਦਾ ਨਹੀਂਗਾ। ਹੁਣ ਇੱਥੇ ਲੋਕੀ ਦਰਖਤ ਮਚਾਈ ਜਾਂਦੇ, ਲਾਉਣੇ ਤਾਂ ਇਹਨਾਂ ਨੇ ਕੀ ਆ?
ਉਹ ਪਰਲੇ ਪਾਸੇ ਤਾਂ ਹਲ ਮਾਰਿਆ ਸਗਰ, ਜਿਹੜਾ ਦਰਖਤਾਂ ਵਾਲਾ ਪਾਸਾ ਉਧਰ ਹਲ ਨਹੀਂ ਮਾਰੇ ਹੋਏਗੇ।
ਮੈਂ ਵੀ ਮੈਨੂੰ ਧੂੰਆਂ ਬਹੁਤ ਲੱਗਿਆ ਤੇ ਮੈਂ ਗੱਡੀ ਰੋਕ ਕੇ ਤੇ ਇੱਥੇ ਆਇਆ, ਮੈਂ ਉਹਨੂੰ ਕਹਿਣ ਆਇਆ ਬੰਦੇ ਨੂੰ। ਕੋਈ ਜ਼ਰੂਰਤ ਹੀ ਨਹੀਂ, ਇਹਨਾਂ ਨੇ ਸਾਰੀ ਪੈਲੀ ਵਾਹੀ ਹੋਈ ਆ। ਪਤਾ ਨਹੀਂ ਇਹ ਕਿਉਂ ਇਹ ਕਰ ਰਹੇ ਆ, ਇੱਥੇ ਅੱਗ ਲਾਉਣ ਦਾ ਮਤਲਬ ਹੀ ਨਹੀਂ ਬਣਦਾ।
ਵੀ ਸਾਡੇ ਬਜ਼ੁਰਗ ਇੰਨੇ ਬੇਅਕਲ ਸੀ, ਇੰਨੇ ਬੇਗੈਰਤ ਸੀ, ਜਿਨ੍ਹਾਂ ਨੇ ਵਾਤਾਵਰਨ ਹੀ ਨਹੀਂ ਬਚਾ ਸਕੇ ਆਪਦਾ।
ਠੀਕ ਹੈ ਜੀ, ਆਪਾਂ ਹੁਣ ਰੁੱਖ ਲਾ ਕੇ ਜਾਵਾਂਗੇ ਤਾਂ ਬੱਚੇ ਆਉਣ ਵਾਲੇ ਟਾਈਮ 'ਚ ਵੇਖਣਗੇ ਵੀ ਇਹ ਵੀ ਸਾਨੂੰ ਛਾਂ ਮਿਲਦੀ ਆ, ਹਵਾ ਮਿਲਦੀ ਆ, ਆਕਸੀਜਨ ਮਿਲਦੀ ਆ। ਜੇ ਆਪਾਂ ਰੁੱਖ ਨੂੰ ਸਾੜ ਕੇ ਜਾਵਾਂਗੇ ਤਾਂ ਆਉਣ ਵਾਲੇ ਬੱਚੇ ਨੂੰ ਕੀ ਛੱਡਾਂਗੇ?
ਪੰਜਾਬੀਓ, ਤੁਹਾਡਾ ਧਿਆਨ ਇੱਕ ਬਹੁਤ ਜ਼ਰੂਰੀ ਮਸਲੇ ਵੱਲ ਦਿਵਾਉਣਾ ਚਾਹੁੰਦੇ ਆ। ਜਿੱਧਰ ਮਰਜ਼ੀ ਚੱਲ ਜਾਓ, ਭਾਵੇਂ ਸੰਗਰੂਰ ਚੱਲ ਜਾਓ, ਬਰਨਾਲੇ ਚੱਲ ਜਾਓ, ਪਟਿਆਲੇ ਚੱਲ ਜਾਓ, ਦੁਆਬੇ, ਮਾਝੇ, ਭਾਵੇਂ ਨੈਸ਼ਨਲ ਹਾਈਵੇ ਤੇ ਆ, ਭਾਵੇਂ ਸਟੇਟ ਰੋਡ ਤੇ ਆ, ਭਾਵੇਂ ਲਿੰਕ ਰੋਡ ਤੇ ਆ, ਇੱਕੋ ਹੀ ਮੰਜ਼ਰ ਚਾਰੇ ਪਾਸੇ ਵੇਖਣ ਨੂੰ ਮਿਲਦਾ ਕਿ ਸੜਕ ਕਿਨਾਰੇ ਜਿੰਨੇ ਵੀ ਰੁੱਖ ਲੱਗੇ ਆ ਸਾਰੇ ਮੱਚੇ ਪਏ ਆ। ਤੇ ਮੇਰੀ ਅਪੀਲ ਆ ਸਾਰੇ ਪੰਜਾਬੀਆਂ ਨੂੰ ਵੀ ਜਿੰਨਾ ਚਿਰ ਤੱਕ ਸਾਰੇ ਰੁੱਖ ਮੱਚ ਨਹੀਂ ਜਾਂਦੇ ਤੇ ਸਾਰਾ ਪੰਜਾਬ ਬੰਜਰ ਨਹੀਂ ਹੋ ਜਾਂਦਾ, ਓਨਾ ਚਿਰ ਲੱਗੇ ਰਹੋ ਜੀ। ਆਹ ਦੇਖੋ, ਇੱਧਰ ਵੀ ਕਿਸਾਨ ਵੀਰ ਕੋਈ ਲੱਗਾ ਹੋਇਆ, ਵਾਹਣ ਚੰਗਾ ਭਲਾ ਵਾਹਿਆ ਪਿਆ ਆ, ਮਾੜੀ ਮੋੜ ਜਿਹੜੀ ਆ ਨਾੜ ਬਚੀ ਸੀ ਕਣਕ ਦੀ, ਉਹਨੂੰ ਅੱਗ ਲਾਈ ਪਈ ਆ। ਤੇ ਇੱਧਰ ਵੇਖੋ, ਅੱਗ ਬਿਲਕੁਲ ਐ ਸੜਕ ਤੇ ਪਹੁੰਚ ਗਈ ਆ ਤੇ ਕਿੰਨੇ ਰਾਹਗੀਰ ਵਾਲੀ ਜਾਨ ਨੂੰ ਖਤਰਾ। ਆਹ ਵੇਖੋ, ਮੋਟਰਸਾਈਕਲ ਵਾਲੇ ਵੀਰ ਲੰਘਦੇ, ਦੇਖੋ ਕਿੰਨੇ ਔਖੇ ਹੋ ਕੇ ਲੰਘਦੇ ਆ। ਠੀਕ ਆ, ਅਸੀਂ ਰੋਕ ਕੇ ਵੀਰ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰੀ, ਪਰ ਮੈਨੂੰ ਲੱਗਦਾ ਨਹੀਂ ਗੱਲ ਖਾਨੇ ਪਈ ਆ। ਇਸ ਕਰਕੇ ਬੜੇ ਦੁਖੀ ਮਨ ਵਾਲੇ ਵੀਡੀਓ ਬਣਾ ਰਹੇ ਆ। ਉਹ ਵੇਖੋ, ਬਿਲਕੁਲ ਮੁੱਢ ਨੂੰ ਆ, ਨਿੰਮ ਦੀ ਮੁੱਢ ਨੂੰ ਜਿਹੜਾ ਅੱਗ ਪਈ ਹੋਈ ਆ, ਸਾਰੇ ਪੱਤੇ ਉਹਨਾਂ ਦੇ ਮੱਚੀ ਜਾਂਦੇ ਆ। ਇਹ ਅੱਗ ਜੇ ਹੋਰ ਫੈਲਣੀ ਆ, ਠੀਕ ਆ, ਆਹ ਜਿਹੜੀ ਆ ਕੱਖ ਜੇ ਸੁੱਕੇ ਆ, ਜੇ ਇਹਨਾਂ ਨੂੰ ਅੱਗ ਹੋਰ ਫੈਲਣੀ ਆ। ਕਿਸੇ ਨੂੰ ਇਹ ਵੀ ਨਹੀਂ ਆਉਂਦਾ ਕਿ ਮਾੜਾ ਮੋਟਾ ਇੱਧਰ ਕੋਈ ਮਾੜਾ ਮੋਟਾ ਹਲ ਹੀ ਮਾਰ ਦਈਏ ਵੀ ਜਿਹੜਾ ਅੱਗ ਇੱਥੋਂ ਤੱਕ ਨਾ ਪਹੁੰਚੇ। ਤੇ ਅਸੀਂ ਇੱਥੇ ਰੁਕੇ ਸੀਗੇ, ਮਨ ਬੜਾ ਦੁਖੀ ਹੋ ਰਿਹਾ ਇਹ ਗੱਲ ਵਾਰ-ਵਾਰ ਵੇਖ ਵੇਖ ਕੇ। ਵਾਰ-ਵਾਰ ਅਪੀਲ ਕਰ ਰਹੇ ਆ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਹੀ ਕਿ ਇਹ ਅੱਗਾਂ ਨਾ ਲਾਓ। ਘੱਟੋ ਘੱਟ ਜਿਹੜੇ ਹਰੇ ਰੁੱਖ ਮਾੜੇ ਮੋਟੇ ਬਚੇ ਹੋਏ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਬਚਾ ਲਓ। ਆਪਾਂ ਹੀ ਸਾਹ ਲੈਣਾ, ਸਾਡੀ ਆਉਣ ਵਾਲੀ ਪੀੜ੍ਹੀ ਨੇ ਸਾਹ ਲੈਣਾ, ਹੁਣ ਵਾਲਿਆਂ ਨੇ ਸਾਹ ਲੈਣਾ, ਸਾਡੇ ਬਜ਼ੁਰਗਾਂ ਨੇ, ਘਰਦਿਆਂ ਨੇ ਸਾਹ ਲੈਣਾ। ਜੇਕਰ ਇਹ ਸਾਰੇ ਹਰੇ ਰੁੱਖ ਸੜ ਜਾਣਗੇ, ਠੀਕ ਆ, ਤਾਂ ਮੰਜ਼ਰ ਕੀ ਹੋਊਗਾ? ਜਿਹੜੇ ਮਰਜ਼ੀ ਨੈਸ਼ਨਲ ਹਾਈਵੇ ਤੇ ਚੱਲ ਜਾਓ, ਸੜਕ ਦੇ ਦੋਵੇਂ ਪਾਸੇ ਰੁੱਖ ਲੱਗੇ ਨੇ, ਮਾੜੇ ਮੋਟੇ ਜੇ ਵੱਡੇ ਹੋਏ ਸੀਗੇ, ਸਾਰੇ ਮੱਚੇ ਪਏ ਆ। ਕਿੱਕਰ ਕੀ, ਬੇਰੀ ਕੀ, ਟਾਹਲੀ ਕੀ, ਨਿੰਮ ਕੀ, ਡੇਕ ਕੀ, ਅਮਲਤਾਸ ਕੀ, ਕੋਈ ਫੁੱਲ ਨਹੀਂ, ਕੋਈ ਫਲ ਨਹੀਂ, ਕੁਛ ਨਹੀਂ ਛੱਡਿਆ। ਅਸੀਂ ਰੁਕੇ ਸੀ, ਕੁਝ ਵੀਰ ਉਹ ਵੀ ਸਾਨੂੰ ਵੇਖ ਕੇ ਇੱਥੇ ਰੁਕੇ ਨੇ, ਉਹ ਵੀ ਕੋਸ਼ਿਸ਼ ਕਰ ਰਹੇ ਨੇ ਕਿ ਕੋਈ ਹੱਲ ਕਰਿਆ ਜਾਵੇ, ਇਸ ਅੱਗ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ, ਕੋਈ ਮੈਸੇਜ ਦੇਣਾ ਚਾਹੁੰਦੇ ਨੇ। ਬਾਈ ਜੀ, ਆਪਣਾ ਹੀ ਪਿੰਡ ਹੈ, ਸਿੰਘਾਂ ਵਾਲਾ ਪਿੰਡ ਹੈ?
ਨਹੀਂ, ਮੇਰਾ ਗਿੱਲ ਹੈ ਜੀ, ਇਹਦੇ ਨਾਲ ਹੀ ਆ, ਬਸ 1.5 ਕਿਲੋਮੀਟਰ ਤੇ ਹੀ ਆ ਮੇਰਾ ਪਿੰਡ, ਤੇ ਮੈਂ ਵੀ ਰਸਤੇ 'ਚ ਜਾ ਰਿਹਾ।
ਹਾਂ, ਅਸੀਂ ਹਾਂਜੀ, ਅਸੀਂ ਮੋਗਾ ਕੋਟਕਪੂਰਾ ਰੋਡ ਤੇ ਖੜ੍ਹੇ ਹਾਂ, ਸਿੰਘਾਂ ਵਾਲਾ ਪਿੰਡ ਆ।
ਹਾਂਜੀ ਹਾਂਜੀ,
ਬਾਈ, ਜਦੋਂ ਆਪਾਂ ਅੱਗਾਂ ਲੱਗੀਆਂ ਵੇਖਦੇ ਆ, ਮਨ ਬੜਾ ਦੁਖੀ ਹੁੰਦਾ।
ਬਹੁਤ, ਹਾਂਜੀ ਹਾਂਜੀ ਹਾਂਜੀ, ਬਹੁਤ ਦੁਖੀ ਹੁੰਦਾ ਜੀ। ਇਹ ਦੇਖੋ ਰਾਹਗੀਰ ਲੰਘਦੇ, ਕੋਈ ਬੱਚੇ ਆ ਮੋਟਰਸਾਈਕਲ ਤੇ, ਕੋਈ ਸਿਆਣਾ ਬਜ਼ੁਰਗ ਆ, ਇੱਥੇ ਬਿਲਕੁਲ ਦੀਂਦਾ ਨਹੀਂਗਾ। ਠੀਕ ਹੈ ਜੀ, ਪ੍ਰਸ਼ਾਸਨ ਵੀ ਲੰਘਦਾ ਵੀ ਹੈ ਵੈਸੇ, ਪਤਾ ਨਹੀਂ ਕਿਉਂ ਨਹੀਂ ਕਹਿੰਦੇ ਹੈਗੇ। ਬਹੁਤ ਰੋਡਾਂ ਤੇ ਹਾਦਸੇ ਹੋ ਗਏ ਹੁਣ ਤੱਕ, ਕਈ ਜਗ੍ਹਾ ਤੇ ਹੋ ਗਏ। ਇੱਕ ਦਿਨ ਤਾਂ ਥਾਣੇ 'ਚ ਵੀ ਅੱਗ ਪੈ ਗਈ ਇੱਥੇ ਲੱਗਦੀ ਲੱਗਦੀ। ਤੇ ਤੁਸੀਂ ਦੇਖੋ ਵਹੀਕਲ ਸੜ ਜਾਂਦੇ ਆ, ਇਹ ਬਹੁਤ ਗਲਤ ਗੱਲ ਆ।
ਵਹੀਕਲ ਸੜ ਜਾਂਦੇ ਆ।
ਦੇਖੋ ਰੋਡ ਦੇ ਉੱਤੇ ਇਹ ਵਾਹਣ ਨੂੰ ਕੋਈ ਜ਼ਰੂਰਤ ਵੀ ਹੈ ਨਹੀਂ ਸੀਗੀ, ਇਹਨਾਂ ਦਾ ਵਾਹਣ ਸਾਰਾ ਵਾਹਿਆ ਹੋਇਆ ਸੀ, ਇਹਨੂੰ ਕੋਈ ਏਡੀ ਖਾਸ ਜ਼ਰੂਰਤ ਨਹੀਂ। ਹੁਣ ਆਹ ਅੱਗ ਇਹਨਾਂ ਦੀ ਬਿਲਕੁਲ ਰੋਡ ਤੇ ਆ, ਨਾ ਕਿ ਇਹਨਾਂ ਦੀ ਜ਼ਮੀਨ ਦੇ ਵਿੱਚ। ਇਹ ਸੁੱਕਿਆ ਘਾਹ ਇੱਥੇ ਸਾਰਾ, ਤੇ ਇਹ ਮੇਰੇ ਖਿਆਲ ਦੇ ਵਿੱਚ ਇਹ ਸਾਰੀ ਰੋਡ ਦੇ ਉੱਤੇ ਆਊਗੀ, ਤੇ ਕਿੱਡੀ ਗਲਤ ਗੱਲ ਹੈ। ਬਹੁਤ ਪਰੇਸ਼ਾਨੀ ਹੈ। ਮੈਂ ਵੀ, ਮੈਨੂੰ ਧੂੰਆਂ ਬਹੁਤ ਲੱਗਿਆ ਤੇ ਮੈਂ ਗੱਡੀ ਰੋਕ ਕੇ ਤੇ ਇੱਥੇ ਆਇਆ। ਮੈਂ ਉਹਨੂੰ ਕਹਿਣ ਆਇਆ ਬੰਦੇ ਨੂੰ ਵੀ ਸਪੈਸ਼ਲ ਵੀ ਭਾਈ ਇਹ ਅੱਗ ਬਹੁਤ ਪਰੇਸ਼ਾਨ ਕਰਦੀ ਆ, ਇੱਥੇ ਕੋਈ ਹਾਦਸਾ ਹੋਊਗਾ। ਆਪਾਂ ਹੁਣ ਤੱਕ ਹਾਦਸੇ ਬਹੁਤ ਹੋ ਚੁੱਕੇ ਆ।
ਬਾਈ, ਤੁਸੀਂ ਵੀ ਪਿੰਡਾਂ ਵਾਲੇ ਹੋ, ਤੁਸੀਂ ਵੀ ਕੰਮ ਕਰਦੇ ਹੋ, ਇਹ ਨਾੜ ਨੂੰ ਅੱਗ ਲਾਉਣੀ ਜ਼ਰੂਰੀ ਹੁੰਦੀ ਹੈ?
ਮੈਂ ਕਿਹਾ ਮੈਂ ਖੁਦ ਇੱਕ ਜ਼ਿਮੀਂਦਾਰ ਹਾਂ ਜੀ, ਅਸੀਂ ਕਦੇ ਅੱਗ ਨਹੀਂ ਲਾਈਗੀ ਕਣਕ ਦੇ ਵਿੱਚ ਤਾਂ ਖਾਸ ਕਰਕੇ। ਹੁਣ ਤਾਂ ਝੋਨੇ 'ਚ ਵੀ ਸਾਡੇ ਪਰਾਲੀਆਂ ਅਸੀਂ ਵਢਾਈਆਂ, ਉਹ ਲੈ ਕੇ ਜਾਂਦੇ ਰਹੇ ਗੱਤਾ ਫੈਕਟਰੀਆਂ ਵਾਲੇ। ਠੀਕ ਹੈ ਜੀ, ਤੇ ਕਣਕ ਦੇ ਵਿੱਚ ਤਾਂ ਬਿਲਕੁਲ ਨਹੀਂ ਜੀ। ਕਣਕ 'ਚ ਤਾਂ ਪਹਿਲਾਂ ਤੋਂ ਹੀ ਕਦੇ ਲੋੜ ਪਈ ਨਹੀਂ ਸੀ, ਕਿਉਂਕਿ ਤੂੜੀ ਬਣ ਜਾਂਦੀ ਹੈ, ਜਮਾਂ ਥੱਲੇ ਤੋਂ ਚੱਕੀ ਜਾਂਦੀ ਆ। ਬਾਅਦ 'ਚ ਇਹਨੂੰ ਪਾਣੀ ਲਾ ਕੇ ਅਸੀਂ ਰੌਣੀ ਕਰਦੇ ਜੀ, ਵਾਹ ਦਿਓ, ਕੋਈ ਜ਼ਰੂਰਤ ਹੀ ਨਹੀਂ। ਇਹਨਾਂ ਨੇ ਸਾਰੀ ਪੈਲੀ ਵਾਹੀ ਹੋਈ ਆ। ਪਤਾ ਨਹੀਂ ਇਹ ਕਿਉਂ ਇਹ ਕਰ ਰਹੇ ਆ, ਇੱਥੇ ਅੱਗ ਲਾਉਣ ਦਾ ਮਤਲਬ ਹੀ ਨਹੀਂ ਬਣਦਾ।
ਚੰਗੇ ਭਲੇ ਰੁੱਖ ਸਾਰੇ ਪਾਸੇ ਸੜਕਾਂ ਤੇ ਲੱਗੇ ਹੁੰਦੇ ਸੀ, ਇੱਕ ਸਮਾਂ ਸੀ ਉਹ ਬੜੀ ਛਾਂ ਕਰਦੇ ਹੁੰਦੇ ਸੀਗੇ, ਕੋਈ ਧੁੱਪ ਨਹੀਂ ਸੀ ਆਉਂਦੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਜਿੱਥੇ ਚੱਲ ਜਾਓ, ਭਾਵੇਂ ਨੈਸ਼ਨਲ ਹਾਈਵੇ ਆ, ਸਟੇਟ ਹਾਈਵੇ ਆ, ਲਿੰਕ ਰੋਡ ਆ, ਸਾਰੇ ਰੁੱਖ ਮਚਾਏ ਪਏ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਜੀ ਆਪਣੇ ਪਹਿਲਾਂ ਪੰਜਾਬ ਦੇ ਵਿੱਚ ਆਪਣੇ ਇੰਨਾ ਵਧੀਆ ਹਰ ਮਾਹੌਲੇ ਦਾ ਦਰਖਤਾਂ ਦਾ ਪੂਰਾ ਵਧੀਆ ਹੁੰਦਾ ਸੀਗਾ ਜੀ।
ਬਾਈ ਆਹ ਕਿਹਨੇ ਲਾਈ ਯਾਰ ਓਏ ਬਹਾਦਰ, ਦਰਖਤਾਂ ਨੂੰ ਵੇਖ।
ਹੁਣ ਇੱਥੇ ਲੋਕੀ ਦਰਖਤ ਮਚਾਈ ਜਾਂਦੇ, ਲਾਉਣੇ ਤਾਂ ਇਹਨਾਂ ਨੇ ਕੀ ਆ, ਰਾਜਸਥਾਨ ਵਰਗਾ ਮਾਹੌਲ ਬਣਾ ਦੇਣਗੇ ਇਹ ਲੋਕ ਜੇ ਪ੍ਰਸ਼ਾਸਨ ਨੇ ਕੋਈ ਨਾ ਕਾਰਵਾਈ ਕੀਤੀ ਇਹਨਾਂ ਦੇ ਉੱਪਰ।
ਇੱਕ ਮਿੰਟ, ਆਪਾਂ ਕਰਦੇ ਜੀ ਗੱਲ। ਬਾਈ ਜੀ, ਤੁਸੀਂ ਵੀ ਰੁਕੇ ਹੋ ਇਹ ਅੱਗ ਵੇਖ ਕੇ, ਇਹ ਅੱਗ ਲਾਉਣੀ ਚਾਹੀਦੀ ਹੈ? ਇੰਨੇ ਹਰੇ ਰੁੱਖ ਖੜੇ ਆ, ਸਾਰੇ ਮੱਚ ਜਾਂਦੇ ਆ।
ਬਾਈ ਜੀ ਨਹੀਂ ਲਾਉਣੀ ਚਾਹੀਦੀ, ਇਹ ਰੁੱਖ ਆ ਤਾਂ ਇਨਸਾਨ ਆ, ਜੇ ਇਨਸਾਨ ਹੀ ਨਾ, ਜੇ ਰੁੱਖ ਨਹੀਂ ਰਿਹਾ ਇਨਸਾਨ ਕਿੱਥੋਂ ਹੋਊਗਾ? ਰਾਜਸਥਾਨ ਦਾ, ਹਰਿਆਣੇ ਦਾ ਕੀ ਬੁਰਾ ਹਾਲ ਆ, ਇਹ ਆਪਣੇ ਕਰ ਦੇਣਗੇ। ਜਦੋਂ ਇਹਨਾਂ ਦੇ ਥੋੜੀ ਜਿਹੀ ਕੋਈ ਮੁਸੀਬਤ ਆਉਂਦੀ, ਇਕੱਠੇ ਹੋ ਕੇ ਕਿਹਨੂੰ ਜਿਹਨੂੰ ਘੇਰ ਲੈਂਦੇ ਆ। ਹੁਣ ਇਹਨਾਂ ਨੂੰ ਕੋਈ ਘੇਰਨ ਵਾਲਾ ਹੀ ਹੈ ਨਹੀਂ, ਤੇ ਉਹ ਸੜਕ ਦੇ ਉੱਤੇ ਆ, ਇਹਦੇ ਨਾਲ ਕੋਈ ਨੁਕਸਾਨ ਬੰਦੇ ਦਾ ਵੀ ਹੋ ਸਕਦਾ।
ਕੋਈ ਜ਼ਿੰਮੇਵਾਰੀ ਤਾਂ ਚਾਹੀਦੀ ਹੈ ਨਾ।
ਨਹੀਂ, ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਚਾਹੀਦੀ, ਸਰਕਾਰਾਂ ਇਹਨਾਂ ਕੋਲੋਂ ਦਬੀਆਂ ਹੋਈਆਂ, ਕਿਹੜੀਆਂ ਕਿ ਨਹੀਂ ਦਬਣੀਆਂ ਚਾਹੀਦੀਆਂ। ਬਣਦਾ ਕਾਨੂੰਨ ਇਹਦੇ ਤੇ ਵਰਤਣਾ ਚਾਹੀਦਾ, ਜਿਹੜਾ ਬਣਦਾ ਇਹਨਾਂ ਦੇ ਐਕਟ ਲਾ ਕੇ ਇਹਨਾਂ ਨੂੰ ਅੰਦਰ ਦੇਣਾ ਚਾਹੀਦਾ।
ਨਹੀਂ, ਥੋੜਾ ਬਹੁਤ ਤਾਂ ਕੋਈ ਖਿਆਲ ਕਰੇ, ਮਾੜਾ ਮੋਟ ਕੋਈ ਹਲ ਹੀ ਮਾਰ ਲਵੇ ਥੋੜਾ ਥੋੜਾ ਨਾਲ ਨਾਲ।
ਨਹੀਂ ਜੀ, ਆਹ ਹੀ ਦੇਖ ਲਓ, ਜਿਵੇਂ ਕੋਈ ਦੁਸ਼ਮਣੀ ਹੁੰਦੀ ਆ, ਉਹ ਪਰਲੇ ਪਾਸੇ ਦਾ ਹਲ ਮਾਰਿਆ ਸਗਰ, ਜਿਹੜਾ ਦਰਖਤਾਂ ਵਾਲਾ ਪਾਸਾ ਉਧਰ ਹਲ ਨਹੀਂ ਮਾਰੇ ਹੋਏਗੇ। ਪਰਲੇ ਪਾਸੇ ਜਦੋਂ ਤੁਸੀਂ ਹਲ ਮਾਰੇ, ਇੱਧਰ ਵੀ ਦੋ ਦੋ ਹਲ ਮਾਰ ਲਓ ਜੀ।
ਬਹੁਤ ਮਾੜੀ ਗੱਲ ਹੈ ਜੀ ਇਹ।
ਇਹ ਜਿਹੜੇ ਪਾਸੇ ਜਾ ਰਹੇ ਆ ਜੀ ਅਸੀਂ, 2 ਦਿਨ ਹੋ ਗਏ ਪੰਜਾਬ ਦੇਖ ਰਹੇ ਆ, ਇਹ ਜਿਹੜੇ ਮਰਜ਼ੀ ਨੈਸ਼ਨਲ ਹਾਈਵੇ ਤੇ ਚੱਲ ਜਾਓ, ਸਟੇਟ ਹਾਈਵੇ ਤੇ ਚੱਲ ਜਾਓ, ਆਹੀ ਮੰਜ਼ਰ ਵੇਖਣ ਨੂੰ ਮਿਲਦਾ, ਦੋਵੇਂ ਪਾਸੇ ਰੁੱਖ ਮੱਚੇ ਪਏ ਸਾਰੇ ਪਾਸੇ।
ਬਾਈ ਜੀ, ਆਉਣ ਵਾਲੀਆਂ ਜਿਹੜੀਆਂ ਆਪਣੀਆਂ ਨਸਲਾਂ ਕਦੇ ਵੀ ਆਪਾਂ ਨੂੰ ਮਾਫ ਨਹੀਂ ਕਰਨਗੀਆਂ। ਉਹ ਜਦੋਂ ਇਹ ਇਤਿਹਾਸ ਪੜ੍ਹਨਗੀਆਂ ਤਾਂ ਹਰਦੂ ਲਾਂਤ ਕਹਿ ਕੇ ਆਪਣੇ ਸਿਰਾਂ ਦੇ ਉੱਤੇ ਉਹ ਜੁੱਤੀਆਂ ਮਾਰਨਗੀਆਂ ਵੀ ਸਾਡੇ ਬਜ਼ੁਰਗ ਇੰਨੇ ਬੇਅਕਲ ਸੀ, ਇੰਨੇ ਬੇਗੈਰਤ ਸੀ, ਜਿਨ੍ਹਾਂ ਨੇ ਵਾਤਾਵਰਨ ਹੀ ਨਹੀਂ ਬਚਾ ਸਕੇ ਆਪਦਾ, ਆਪਦਾ ਪਾਣੀ ਨਹੀਂ ਬਚਾਇਆ ਗਿਆ ਸਾਡੇ ਕੋਲੋਂ, ਆਪਦੀ ਹਵਾ ਨਹੀਂ ਬਚਾਈ ਸਾਡੇ ਕੋਲੋਂ।
ਮੈਂ ਕਹਿੰਦਾ ਜੀ
ਹੁਣ ਅਸੀਂ ਸਾਰੇ ਪਾਸੇ ਪੱਕੀਆਂ ਪੱਕੀਆਂ ਸੜਕਾਂ ਕਰਕੇ, ਉੱਚਾ ਉੱਚਾ ਕੁਛ ਕਰਕੇ, ਚਾਰ ਚੁਫੇਰੇ ਜਿਹੜਾ ਧਰਤੀ ਦਾ ਘਾਣ ਕੀਤਾ ਹੋਇਆ।
ਜੀ ਹਾਂਜੀ।
ਆਪਾਂ ਜੀ ਰੁੱਖ ਲਾਉਂਦੇ ਆ ਕੋਈ ਵੀ, ਉਹਦੀ ਛਾਂ ਆਪਾਂ ਨਹੀਂ ਲੈਂਦੇ, ਆਪਣੇ ਆਉਣ ਵਾਲੇ ਬੱਚੇ ਲੈਂਦੇ ਆ।
ਹੂੰ ਹੂੰ
ਠੀਕ ਹੈ ਜੀ, ਆਪਾਂ ਹੁਣ ਰੁੱਖ ਲਾ ਕੇ ਜਾਵਾਂਗੇ ਤਾਂ ਬੱਚੇ ਆਉਣ ਵਾਲੇ ਟਾਈਮ 'ਚ ਵੇਖਣਗੇ ਵੀ ਇਹ ਵੀ ਸਾਨੂੰ ਛਾਂ ਮਿਲਦੀ ਆ, ਹਵਾ ਮਿਲਦੀ ਆ, ਆਕਸੀਜਨ ਮਿਲਦੀ ਆ। ਜੇ ਆਪਾਂ ਰੁੱਖ ਨੂੰ ਸਾੜ ਕੇ ਜਾਵਾਂਗੇ ਤਾਂ ਆਉਣ ਵਾਲੇ ਬੱਚੇ ਨੂੰ ਕੀ ਛੱਡਾਂਗੇ?
ਬਿਲਕੁਲ।
ਤੁਸੀਂ ਆਪ ਦੇਖ ਲਓ, ਜੇ ਆਪਾਂ ਰੁੱਖ ਹੀ ਸਾੜ ਦਾਂਗੇ ਤਾਂ ਆਉਣ ਵਾਲੇ ਬੱਚੇ ਨੂੰ ਕੀ ਦੱਸਾਂਗੇ ਆਪਾਂ? ਸੋ ਇਸ ਕਰਕੇ ਪ੍ਰਸ਼ਾਸਨ ਨੂੰ ਹੀ ਚਾਹੀਦਾ, ਦੇਖੋ ਹਾਈਵੇ ਆ, ਰੋਡ ਤੋਂ ਹੀ ਲੰਘਦੇ ਆ, ਅੱਗ ਲਾਉਣਾ ਮੈਂ ਕਹਿੰਦਾ ਜੀ ਇਹਨੂੰ ਛੱਡ ਦਿਓ ਗੱਲ, ਅੱਗ ਕਿਤੇ ਵੀ ਲਾਉਣੀ ਬਹੁਤ ਵੱਡੀ ਗਲਤ ਗੱਲ ਆ।
ਉਧਰ ਵੀ ਥੋੜੀ ਦਿਖਾ ਦਿਓ ਕਿ ਪਰਲੇ ਪਾਸੇ ਵਾਹੀ ਇੱਧਰ।
ਕਿਸੇ ਵੀ ਪ੍ਰਾਪਰਟੀ ਨੂੰ ਲੱਗ ਸਕਦੀ ਅੱਗ ਦਾ ਕੀ ਆ, ਇਹ ਸਾਧਨ ਜਾਂਦੇ ਆ ਜੀ। ਮੈਂ ਕਹਿੰਦਾ ਪਿੱਛੇ ਜੇ ਮੈਂ ਕਈ ਚੀਜ਼ਾਂ ਵੇਖ ਚੁੱਕਿਆ ਵਾਂ, ਦੋ ਜਗ੍ਹਾ ਟਰੱਕ ਸੜ ਗਏ, ਇੱਕ ਮਤਲਬ ਤਰਪਾਲ ਪਾਈ ਸੀ, ਟਰੱਕ ਜਾ ਰਿਹਾ ਸੀਗਾ, ਉਹ ਜਦੋਂ ਹੁਣ ਅੱਗ ਪੈਂਦੀ ਆ ਦੇਖੋ ਪੂਰਾ ਸੇਕ, ਗਰਮੀ ਵੈਸੇ ਹੀ ਟੈਂਪਰੇਚਰ ਕਿੰਨਾ ਵਾ, ਉਹ ਉੱਡ ਕੇ ਜਦੋਂ ਪੈ ਗਈ ਉਹ ਟਰੱਕ ਨੂੰ ਤਰਪਾਲ ਨੂੰ ਲੱਗ ਗਈ, ਉਹਦੇ ਮਗਰ ਇੱਕ ਹੋਰ ਸੀ, ਦੋ ਟਰੱਕਾਂ ਨੂੰ ਲੱਗ ਗਈ ਅੱਗ।
ਅੱਛਾ, ਇਦਾਂ ਨੁਕਸਾਨ ਹੁੰਦਾ। ਤੁਸੀਂ ਕਹਿ ਰਹੇ ਹੋ ਗਰਮੀ ਆ, ਗਰਮੀ ਦਾ ਰੁੱਖ ਹੋਰ ਲਾਉਣਾ ਚਾਹੀਦਾ, ਆਪਾਂ ਜਿਹੜੇ ਹੈਗੇ ਆ ਉਹ ਵੀ ਮਚਾਈ ਜਾਂਦੇ ਆ।
ਹਾਂਜੀ, ਆਪਾਂ ਸਾੜ ਰਹੇ ਹਾਂ, ਉਹੀ ਹੈ ਨਾ ਜੀ, ਆਪਾਂ ਕੋਈ ਵੀ ਦੇਖੋ ਰੁੱਖ ਲਾਉਂਦੇ ਆ, ਆਪਾਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਉਹ ਕਰਦੇ ਆ, ਤੇ ਆਹ ਜਿਹੜਾ ਖਤਮ ਕਰਦੇ ਜਾਂਦੇ ਆ ਇਹ ਬਹੁਤ ਮਾੜੀ ਗੱਲ ਆ।
ਹਾਂ,
ਇਹਦੇ ਬਾਅਦ ਇਹਦਾ ਕੋਈ ਹੱਲ ਕਰਨਾ ਚਾਹੀਦਾ ਲਾਜ਼ਮੀ। ਸਭ ਤੋਂ ਮੇਨ ਗੱਲ ਹੈ ਕਿ ਕਣਕ ਇਹਨੂੰ ਤਾਂ ਲੋੜ ਹੀ ਨਹੀਂ ਜੀ ਅੱਗ ਲਾਉਣ ਦੀ। ਕੋਈ ਮੇਰਾ ਬੰਦਾ ਇੱਥੇ ਜ਼ਿਮੀਂਦਾਰ ਭਰਾ ਆ ਕੇ ਵੀ ਕਹਿ ਦੇਵੇ ਵੀ ਇਹਨੂੰ ਅੱਗ ਲਾਉਣ ਦੀ ਲੋੜ ਹੈ, ਇਹਨੂੰ ਕੋਈ ਲੋੜ ਨਹੀਂ ਅੱਗ ਲਾਉਣ ਦੀ ਮਹਾਰਾਜ।
ਤਾਂ ਅਸੀਂ ਫੇਰ ਇਹੀ ਬੇਨਤੀ ਕਰ ਦਿੰਨੇ ਆ ਕਿ ਅੱਗ ਲਾਉਣੀ ਆ ਚਲੋ ਲਾ ਲਓ, ਕੋਈ ਮਾੜਾ ਮੋਟੇ ਤੋਂ ਹਲ ਤਾਂ ਵਾਰ ਲਓ, ਕੋਈ ਮਾੜੀ ਮੋਟ ਵਿੱਥ ਛੱਡ ਲਓ, ਥੋੜਾ ਤਾਂ ਅਕਲ ਨੂੰ ਹੱਥ ਮਾਰ ਲਿਆ। ਆਪਾਂ ਅਕਲ ਦਾ ਜਨਾਜ਼ਾ ਕੱਢਣ ਲੱਗੇ ਹੋਏ ਆ, ਆਹ ਰੁੱਖ ਦੇ ਮੁੱਢ ਨੂੰ ਅਸੀਂ ਅੱਗ ਪਾਉਣ ਲੱਗੇ ਹੋਏ ਆ। ਤਾਂ ਬੇਨਤੀ ਆ ਹੁਣ ਵੀਰ ਨੇ, ਚਲੋ ਜਿਹਦਾ ਖੇਤ ਆ ਬਾਈ ਕੰਮ ਕਰ ਰਿਹਾ ਸੀ, ਚਾਹੁੰਦੇ ਨੇ ਉਹਦੇ ਤੇ ਕੈਮਰਾ ਮਾਰੀਏ ਹਨਾ, ਫਿਰ ਉਹ ਗਾਲਾਂ ਵਰਨੀਆਂ ਸ਼ੁਰੂ ਹੋ ਜਾਂਦੀਆਂ ਕਮੈਂਟਾਂ ਦੇ ਵਿੱਚ, ਅਸੀਂ ਉਹ ਨਹੀਂ ਚਾਹੁੰਦੇ। ਬਟ ਸਾਨੂੰ ਵੇਖ ਕੇ ਫਿਰ ਵੀ ਵੀਰ ਨੇ ਥੋੜੀ ਜਿਹੀ ਕੋਸ਼ਿਸ਼ ਕਰੀ, ਅੱਗ ਜਿਹੜੀ ਆ ਉਹ ਬੁਝਾਤੀ ਆ। ਤਾਂ ਅਸੀਂ ਜ਼ਰੂਰ ਪੰਜਾਬੀਆਂ ਨੂੰ ਪੁਰਜੋਰ ਅਪੀਲ ਕਰਦੇ ਆ, ਜਿੰਨੇ ਵੀ ਪੰਜਾਬੀ ਇਹ ਵੀਡੀਓ ਸੁਣ ਰਹੇ ਆ, ਰੁੱਖ ਲਾਓ, ਮਚਾਓ ਨਾ।